ਗੁਪਤ ਸੂਚਨਾ ਤੇ ਪੁਲਿਸ ਵੱਲੋਂ ਨਾਕਾ ਲਗਾਇਆ ਹੋਇਆ ਸੀ ਤੇ ਇਸ ਦੌਰਾਨ ਇੱਕ ਕੈਂਟਰ ਵਾਲਾ ਆਇਆ ਤਾਂ ਉਸ ਨੂੰ ਰੋਕਿਆ ਗਿਆ ਤੇ ਉਸ ਦੀ ਤਲਾਸ਼ੀ ਲਈ ਗਈ ਤੇ ਕੈਂਟਰ ਦੇ ਵਿੱਚ ਕੈਮੀਕਲ ਰੱਖਿਆ ਹੋਇਆ ਸੀ। ਤੇ ਜਦੋਂ ਪੁਲਿਸ ਨੇ ਗੰਭੀਰਤਾ ਦੇ ਨਾਲ ਤਲਾਸ਼ੀ ਲਈ ਤਾਂ ਇਸ ਦੇ ਬਾਅਦ ਪਤਾ ਲੱਗਿਆ ਕਿ ਕੈਮੀਕਲ ਦੇ ਪਿੱਛੇ ਉਸਨੇ ਕਈ ਬੋਰੀਆਂ ਦੇ ਵਿੱਚ ਭਰ ਕੇ ਭੁੱਕੀ ਰੱਖੀ ਹੋਈ ਸੀ। ਤੇ ਇਸ ਦੀ ਜਾਣਕਾਰੀ ਦਿੰਦੇ ਹੋਏ ਬਰਨਾਲਾ ਦੇ ਐਸਪੀ ਨੇ ਦੱਸਿਆ ਹੈ ਕਿ ਇੱਕ ਸੌ ਬੱਤੀ ਕਿਲੋ ਚੂਰਾ ਪੋਸਤ ਕੈਂਟਰ ਦੇ ਵਿੱਚ ਲੁਕੋ ਕੇ ਰੱਖਿਆ ਹੋਇਆ ਸੀ ਤੇ ਇਸ ਤੋਂ ਬਾਅਦ ਉਸ ਨਸ਼ਾ ਤਸਕਰ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਉਸ ਨੂੰ ਅਦਾਲਤ ਵਿੱਚ ਪੇਸ਼ ਕੀਤਾ ਜਾਏਗਾ।
ਇਹਨਾਂ ਦੀ ਟੀਮ ਨੇ ਕੱਲ੍ਹ ਇੱਕ ਚੈਕਿੰਗ ਦੌਰਾਨ ਕੈਂਟਰ ਨੂੰ ਵਿੱਚੋਂ ਇੱਕ ਸੌ ਬੱਤੀ ਕਿਲੋ ਭੁੱਕੀ ਬਰਾਮਦ ਕੀਤੀ, ਜਿਸ ਦੇ ਉੱਪਰ ਪਰਚਾ ਦੇ ਦਿੱਤਾ ਤੇ ਅੱਜ ਉਸ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਜਾ ਰਿਹਾ ਰਿਮਾਂਡ ਵਾਸਤੇ।
ਸਰ, ਕੀ ਨਾਮ ਹੈ ਸਰ? ਕਿੱਥੋਂ ਲਿਆਂਦੀ ਜਾ ਰਹੀ ਸੀ ਸਰ? ਕਿੱਥੇ ਅੱਗੇ?
ਇਹਦਾ ਨਾਂ ਹੈਗਾ ਜੀ ਸੁੱਚਾ ਸਿੰਘ, ਪੁੱਤਰ ਮੇਜਰ ਸਿੰਘ, ਵਾਸੀ ਪਿੰਡ ਪੱਧਰੀ, ਥਾਣਾ ਮਖੂ, ਜ਼ਿਲ੍ਹਾ ਫਿਰੋਜ਼ਪੁਰ। ਇਹ ਹੁਣ ਬਾਕੀ ਦੀ ਪੜਤਾਲ ਦੇ ਦੌਰਾਨ, ਇਨਵੈਸਟੀਗੇਸ਼ਨ ਦੇ ਦੌਰਾਨ ਇਸ ਦੀ ਪਿਛਲਾ ਕਿਵੇਂ ਚੱਲਿਆ, ਕਿੱਥੋਂ ਆਇਆ, ਇਹ ਸਾਰੀ ਪੂਰੀ ਤਹਿਕੀਕਾਤ ਕੀਤੀ ਜਾਊਗੀ।
ਸਰ, ਪਹਿਲੇ ਮਾਮਲੇ ਹੈਗੇ ਜੀ ਇਹਦੇ?
ਇਹ ਮੈਂ ਤੁਹਾਨੂੰ ਦੱਸਿਆ ਵੀ ਅੱਜ ਇਸ ਨੂੰ ਪੇਸ਼ ਕੀਤਾ ਜਾ ਰਿਹਾ। ਰਿਮਾਂਡ ਤੋਂ ਬਾਅਦ ਬਾਕੀ ਦੀ ਜਿਵੇਂ ਵੀ ਇਨਫੋਰਮੇਸ਼ਨ ਡਿਵੈਲਪ ਹੁੰਦੀ ਹੈ, ਤੁਹਾਡੇ ਨਾਲ ਵੀ ਸ਼ੇਅਰ ਕੀਤੀ ਜਾਊਗੀ ਤੇ ਉਸ ਦੇ ਇਨ ਬਿਨ ਪਾਲਣਾ ਵੀ ਕੀਤੀ ਜਾਊਗੀ।
ਸਰ, ਲੱਗਦਾ ਕਿ ਇਸ ਤਰ੍ਹਾਂ ਜਿਹੜੀ ਅਹ, ਜਿਹੜੀ ਇਹ ਪੋਸਤ ਬਰਾਮਦ ਕੀਤੀ ਹੈ, ਇਸ ਤਰ੍ਹਾਂ ਹੋਰ ਜਿਹੜੇ ਇਸ ਤਰ੍ਹਾਂ ਨਾਲ ਜੁੜੇ ਹੋਏ ਨੇ, ਉਹਨਾਂ ਤੇ ਵੀ ਜ਼ਿਆਦਾ ਸਖਤੀ ਔਰ ਧਿਆਨ ਰੱਖਿਆ ਜਾਊਗਾ?
ਬਿਲਕੁਲ, ਇਹ ਤਾਂ ਸਾਡਾ ਹੈ ਹੀ ਹੈ ਜੀ ਵੀ ਜਿਹੜਾ ਵੀ ਕੋਈ ਵੀ ਕਿਸੇ ਵੀ ਗਤੀਵਿਧੀ ਕੋਈ ਗਲਤ ਢੰਗ ਨਾਲ ਕਰ ਰਿਹਾ, ਉਹਦੇ ਖਿਲਾਫ ਸਰਕਾਰ ਵੱਲੋਂ, ਸਾਡੇ ਵੱਲੋਂ ਕੋਈ ਢਿੱਲ ਨਹੀਂ ਹੈ।
ਸਰ, ਕਾਹਤੇ ਲੈ ਕੇ ਆ ਰਹੇ ਸੀ ਜੀ ਇਹ?
ਇਹ ਆਪਣਾ ਟਰੱਕ ਕੰਟੇਨਰ ਸੀਗਾ, ਉਹਦੇ ਵਿੱਚ ਕੈਮੀਕਲ ਸੀਗੇ ਤੇ ਨਾਲ ਹੀ ਇਹਨੇ ਇਹ ਵੀ ਭੁੱਕੀ ਚੋਰਾ ਪੋਸਤ ਇੱਕ ਸੌ ਬੱਤੀ ਕਿਲੋ ਲੋਡ ਕੀਤੀ ਹੋਈ ਸੀ।
ਫਿਲਹਾਲ ਪੁਲਿਸ ਵੱਲੋਂ ਮਾਮਲਾ ਦਰਜ ਕਰ ਲਿਆ ਗਿਆ ਹੈ ਤੇ ਇਸ ਤੋਂ ਬਾਅਦ ਰਿਮਾਂਡ ਹਾਸਲ ਕਰਕੇ ਗੰਭੀਰਤਾ ਨਾਲ ਮੁਲਜ਼ਮ ਦੇ ਕੋਲੋਂ ਪੁੱਛਗਿੱਛ ਕੀਤੀ ਜਾਏਗੀ ਤੇ ਹੋਰ ਵੀ ਕਈ ਅਹਿਮ ਖੁਲਾਸੇ ਪੁਲਿਸ ਨੂੰ ਪੁੱਛਗਿੱਛ ਦੌਰਾਨ ਹੋਣ ਦੀ ਉਮੀਦ ਹੈ। Jagbani ਟੀਵੀ ਲਈ ਬਰਨਾਲਾ ਤੋਂ ਵਿਨੀਤ ਸ਼ਰਮਾ ਦੀ ਰਿਪੋਰਟ।